ਬੀਤੇ ਦਿਨੀ deep sardarni ਸੋਸ਼ਲ ਮੀਡੀਆ ਤੇ ਲਾਈਵ ਆਈ, ਜਿੱਥੇ ਉਹ ਫੁੱਟ-ਫੁੱਟ ਕੇ ਰੋਂਦੀ ਹੋਈ ਦਿਖਾਈ ਦਿੱਤੀ ਅਤੇ ਕਹਿ ਰਹੀ ਸੀ ਕਿ ਮੇਰੇ ਨਾਲ ਗੱਲ ਕਰਨ ਨੂੰ ਕੋਈ ਨਹੀਂ, ਜਿਸ ਤੋਂ ਬਾਅਦ ਲੋਕਾਂ ਨੇ ਲਾਈਵ ਵਿੱਚ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਦੀਦੀ, ਤੁਹਾਡਾ Husband ਕਿੱਥੇ ਹੈ? ਕੀ ਤੁਹਾਡੀ ਆਪਣੇ Husband ਨਾਲ ਗੱਲ ਨਹੀਂ ਹੁੰਦੀ? ਤੁਸੀਂ ਆਪਣੇ Husband ਨੂੰ ਅਨਫੋਲੋ ਕਿਉਂ ਕੀਤਾ? ਪਹਿਲਾਂ ਤਾਂ deep sardarni ਇਹ ਸਾਰੇ ਹੀ ਕਮੈਂਟਸ ਨੂੰ ਇਗਨੋਰ ਕਰਦੀ ਰਹੀ, ਪਰ ਬਾਅਦ ਵਿੱਚ deep sardarni ਨੇ ਇਸ ਸਭ ਬਾਰੇ ਖੁੱਲ੍ਹ ਕੇ ਜਵਾਬ ਦਿੱਤਾ। ਉਸ ਵੱਲੋਂ ਕਿਹਾ ਗਿਆ ਕਿ ਉਸਨੇ ਆਪਣੇ Husband ਨੂੰ ਜਾਣਬੁੱਝ ਕੇ ਅਨਫੋਲੋ ਨਹੀਂ ਕੀਤਾ, ਸ਼ਾਇਦ ਗਲਤੀ ਨਾਲ ਉਸ ਤੋਂ ਅਨਫੋਲੋ ਹੋ ਗਿਆ, ਕਿਉਂਕਿ ਉਸਦੇ Husband ਦੀ ਆਈਡੀ ਵੀ ਉਸਦੇ ਕੋਲ ਹੀ ਚੱਲਦੀ ਹੈ। ਇੰਨਾ ਹੀ ਨਹੀਂ, deep sardarni ਵੱਲੋਂ ਗੁਰਦੀਪ ਨੂੰ ਨਾਲ ਦੀ ਨਾਲ ਫੋਲੋ ਬੈਕ ਵੀ ਕਰ ਲਿਆ ਗਿਆ। ਉਸ ਦੇ ਨਾਲ ਹੀ ਲੋਕਾਂ ਦੀਆਂ ਗੱਲਾਂ ਦੇ ਜਵਾਬ ਦਿੰਦੇ ਹੋਏ deep sardarni ਨੇ ਬੀਤੇ ਦਿਨ ਆਪਣੇ Husband ਨਾਲ ਸਟੋਰੀ ਵੀ ਸਾਂਝੀ ਕੀਤੀ, ਜਿਸ ਉੱਪਰ ਉਸਨੇ ਲਿਖਿਆ ਮੇਰਾ ਪ੍ਰਾਹੁਣਾ, ਐਂਡ ਨਾਲ ਦੀ ਨਾਲ ਉਸ ਵੱਲੋਂ ਇਹ ਖੁਲਾਸਾ ਵੀ ਕੀਤਾ ਗਿਆ ਕਿ ਉਹ ਜਲਦ ਹੀ ਆਸਟ੍ਰੇਲੀਆ ਵਾਪਸ ਜਾ ਰਹੀ ਹੈ। ਬਾਕੀ ਲੋਕਾਂ ਦੀਆਂ ਗੱਲਾਂ ਦਾ ਕੀ ਜਵਾਬ ਦਿੱਤਾ deep sardarni ਨੇ, ਅੱਗੇ ਤੁਸੀਂ ਵੀਡੀਓ ਚੱਲਦੀ ਵੇਖ ਸਕਦੇ ਹੋ।
ਹੋ ਗਈ, ਉਹ ਲਾਈਵ ਹੋ ਗਈ, ਉਹ ਰੋਈ ਜਾਂਦੀ ਆ, ਐ ਆ ਉਹ ਆ, ਤੈਨੂੰ ਪਤਾ ਕ- ਲੋਕੀ ਚੱਕ ਹੀ ਲੈਂਦੇ ਮੁੜ ਕੇ ਗੱਲਾਂ ਉੱਤੇ।
ਨਹੀਂ, ਘਰ ਵਾਲਾ ਤੇ ਮੇਰਾ ਚੰਗਾ ਹੀ ਬਹੁਤ ਹੈ।
ਉਹ ਤਾਂ ਸਾਨੂੰ ਪਤਾ ਵੀ ਭਾਜੀ ਸਾਡਾ ਬਹੁਤ ਚੰਗਾ ਹੈਗਾ, ਉਹ ਚੀਜ਼ ਸਾਨੂੰ ਪਤਾ ਨਾ, ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਨਾ। ਉੱਥੇ ਥੱਲੇ ਨਹੀਂ ਕਮੈਂਟ ਕਰੀ ਜਾਂਦੇ ਸੀ, ਤੁਸੀਂ ਘਰ ਵਾਲੇ ਨੂੰ ਅਨਫੋਲੋ ਕਿਉਂ ਕਰਤਾ? ਮੈਂ ਉੱਥੇ ਇੱਕੋ ਗੱਲ ਕਹੀ, ਮੈਂ ਕਿਹਾ ਮੈਨੂੰ ਇਹ ਦੱਸੋ ਵੀ ਤੁਹਾਨੂੰ ਇਸ ਚੀਜ਼ ਦਾ ਕੀ ਪਤਾ, ਘਰ ਵਾਲੇ ਦੀ ਆਈਡੀ ਤੇ ਦੀਪ ਕੋਲ ਹੀ ਚੱਲੀ ਜਾਂਦੀ, ਜੇ ਉਹਨੂੰ ਫੋਲੋ ਕਰ ਲਿਆ ਜਾਂ ਅਨਫੋਲੋ ਵੀ ਕਰ ਲਿਆ, ਉਹ 'ਚ ਕੀ ਫਰਕ ਪੈ ਗਿਆ? ਦੀਪ ਕੋਲ ਤਾਂ ਆਈਡੀ ਚੱਲਦੀ ਭਾਜੀ ਦੀ।
ਹੂੰ ਪਤਾ ਨਹੀਂ ਅਨਫੋਲੋ ਕਿੱਦਾਂ ਹੋ ਗਏ ਮੇਰੇ ਕੋਲ।
ਹੂੰ।
ਮੈਂ ਕਰਦੀ ਹਾਂ ਫੋਲੋ ਕੀਤਾ ਹੋਇਆ ਸੱਚ।
ਉਹ ਚੀ- ਉਹੀ ਚੀਜ਼ਾਂ ਮੈਂ ਕਰਦਾ ਹੁੰਨਾ। ਆ ਦੇ ਲਾ ਥੱਲੇ ਹਜੇ ਵੀ ਅਜੇ ਆ ਪਤਾ ਨਹੀਂ ਕਿਹੜੀ ਸਟਾਈਲ ਲੋਕ ਵੀ ਕੋਣ ਗੱਪੀ ਕਾਹ ਚੀਜ਼ ਦੀ ਗੱਪੀ।